ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਸਭ ਤੋਂ ਪਹਿਲਾਂ ਜੀ ਅੱਜ ਨਵਾਂ ਸਾਲ ਆ ਤੇ ਮੇਰੀ YouTube family ਨੂੰ ਮੇਰੇ ਸਾਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ ਨਵੇਂ ਸਾਲ ਦੀਆਂ। ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਗੁਰੂ ਰਾਮਦਾਸ ਜੀ ਤੁਹਾਡੀਆਂ ਕਮਾਈਆਂ ਦੇ ਵਿੱਚ ਵਾਧੇ ਪਾਉਣ ਜੀ ਤੇ ਵਾਹਿਗੁਰੂ ਜੀ ਤੁਹਾਡੇ ਲਈ ਇਹ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ ਜੀ। ਤੇ ਨਵਾਂ ਸਾਲ ਤੇ ਨਵੀਂ ਟ੍ਰਿਕ ਦੇ ਨਾਲ ਆਏ ਆ ਜੀ ਅੱਜ। ਤੇ ਭੈਣੋ, ਜਿਵੇਂ ਕਿ ਸਰਦੀਆਂ ਦਾ ਮੌਸਮ ਚੱਲਦਾ ਪਿਆ ਤੇ ਸਰਦੀਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਵੀਡੀਓ ਦੋ ਤਿੰਨ ਦਿਨ ਪਹਿਲਾਂ ਪੋਸਟ ਕੀਤੀ ਸੀ ਲਸਣ ਦੀ, ਕਿ ਲਸਣ ਕਿਵੇਂ ਛਿੱਲ ਸਕਦੇ ਆ ਬਿਨਾਂ ਹੱਥ ਲਾਏ। ਤੇ ਅੱਜ ਭੈਣੋ ਮਟਰ ਕਿਵੇਂ ਆਪਾਂ ਕੱਢ ਸਕਦੇ ਆ ਬਿਨਾਂ ਹੱਥ ਲਾਏ, ਅੱਜ ਇਹ ਟ੍ਰਿਕ ਤੁਹਾਨੂੰ ਦੱਸੀ ਹੈ। ਜਿਹੜੇ ਭੈਣ ਭਰਾਵਾਂ ਨੇ ਉਹ ਲਸਣ ਵਾਲੀ ਵੀਡੀਓ ਨਹੀਂ ਦੇਖੀ, ਜ਼ਰੂਰ ਦੇਖ ਲੈਣ ਜੀ। ਤੇ ਇਹ ਮਟਰ ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਮਟਰਾਂ ਦੀ ਸਬਜ਼ੀ ਬਹੁਤ ਬਣਦੀ ਹੈ ਜੀ। ਮਿਕਸ ਸਬਜ਼ੀ ਬਣਾਉਣੀ ਹੋਵੇ ਤਾਂ ਵੀ ਮਟਰ ਕੰਮ ਆਉਂਦੇ ਨੇ ਜੀ। ਕਾਫੀ ਸਬਜ਼ੀਆਂ ਦੇ ਵਿੱਚ ਜਿਹੜੇ ਮਟਰ ਆ ਉਹ ਪੈ ਜਾਂਦੇ ਨੇ। ਤੇ ਜਿਨ੍ਹਾਂ ਦੇ ਤੇ ਘਰ ਦੇ ਮਟਰ ਨੇ ਤੇ ਉਹ ਤਾਂ ਇਹ ਗੱਲ ਨੂੰ ਸਮਝ ਸਕਦੇ ਨੇ ਕਿ ਮਟਰ ਬਹੁਤ ਜ਼ਿਆਦਾ ਆਉਂਦੇ ਨੇ, ਹਲੇ ਪਹਿਲੇ ਖਤਮ ਨਹੀਂ ਹੁੰਦੇ ਤਾਂ ਫੇਰ ਆ ਜਾਂਦੇ ਨੇ। ਤੇ ਛਿੱਲਣੇ ਜਿਹੜੇ ਆ ਉਹ ਬਹੁਤ ਔਖੇ ਲੱਗਦੇ ਨੇ, ਕੱਢਣੇ ਬਹੁਤ ਔਖੇ ਲੱਗਦੇ ਨੇ ਮਟਰ, ਕਿਉਂਕਿ ਇੱਕ ਤਾਂ ਹੁੰਦਾ ਆਪਾਂ ਕਿੱਲੋ ਮਟਰ ਲੈ ਲਏ, ਬਸ ਕੱਢ ਲਏ, ਸਬਜ਼ੀ ਬਣਾ ਲਈ। ਤਾਂ ਇੱਕ ਜਿਨ੍ਹਾਂ ਦੇ ਘਰ ਇਸ ਤਰ੍ਹਾਂ ਖੁੱਲ੍ਹੇ ਮਟਰ ਆਉਂਦੇ ਨੇ, ਹਲੇ ਅੱਜ ਕੱਢੇ ਨਹੀਂ, ਫੇਰ ਪੰਜ ਸੱਤ ਕਿੱਲੋ ਫੇਰ ਆ ਗਏ ਨੇ। ਤੇ ਇੱਦਾਂ ਹੀ ਮੇਰਾ ਸਾਡੇ ਖੇਤਾਂ ਦੇ ਵਿੱਚੋਂ ਵੀ ਆਏ ਨੇ, ਸਰਦਾਰ ਜੀ ਲੈ ਕੇ ਆਏ ਨੇ। ਤੇ ਸਿਰਫ ਇੰਨੇ ਕੁ ਮਟਰ ਨਹੀਂ ਆ ਭੈਣੋ, ਇਹ ਸਿਰਫ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਅੰਦਰ ਰਸੋਈ 'ਚ ਮਟਰ ਇੰਨੇ ਕੁ ਲੈ ਕੇ ਆਈ ਹਾਂ, ਨਹੀਂ ਤਾਂ ਬਹੁਤ ਜ਼ਿਆਦਾ ਮਟਰ ਨੇ ਤੇ ਰੋਜ਼-ਰੋਜ਼ ਇਹ ਕੱਢਣੇ ਬਹੁਤ ਔਖੇ ਲੱਗਦੇ ਨੇ। ਮੈਂ ਸੋਚਿਆ ਤੁਹਾਡੇ ਨਾਲ ਵੀ ਟ੍ਰਿਕ ਸਾਂਝੀ ਕਰ ਦਿੰਦੀ ਹਾਂ, ਕਿਉਂਕਿ ਕਈ ਵਾਰ ਹੁੰਦਾ ਗੈਸਟ ਆਏ ਜਾਂ ਅਸੀਂ ਕੁਝ, ਜਿਵੇਂ ਅੱਜ ਨਵਾਂ ਸਾਲ ਹੈ ਜੀ, ਕੁਝ ਸਬਜ਼ੀਆਂ ਵਗੈਰਾ ਆਪਾਂ ਵਧੀਆ ਵਧੀਆ ਬਣਾਉਣੀਆਂ ਨੇ, ਮਿਕਸ ਵੈਜ ਬਣਨੀ ਹੈ, ਕੁਛ ਵੀ ਤੁਸੀਂ ਬਣਾਉਣਾ ਹੈ, ਮਟਰ ਜਿਹੜੇ ਨੇ ਉਹ ਕੱਢਣੇ ਬਹੁਤ ਔਖੇ ਲੱਗਦੇ ਨੇ। ਤੇ ਕੰਮ ਸਾਰੇ ਕਰਦਿਆਂ ਕਰਦਿਆਂ ਨਾਲ ਨਾਲ ਮਟਰ ਨਿਕਲ ਜਾਣਗੇ। ਤੇ ਮੈਂ ਤੁਹਾਡੇ ਨਾਲ ਅੱਜ ਇੱਕ ਟ੍ਰਿਕ ਸਾਂਝੀ ਕਰਨ ਲੱਗੀ ਹਾਂ ਜੀ। ਜੇ ਵਧੀਆ ਲੱਗੇ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਨਵਾਂ ਸਾਲ ਹੈ ਜੀ, ਬਸ ਅਰਦਾਸ ਕਰਦੇ ਹਾਂ ਬਾਬਾ ਜੀ ਅੱਗੇ ਕਿ ਤੁਸੀਂ ਸਾਰੇ ਜਣੇ ਹੱਸਦੇ ਵਸਦੇ ਰਹੋ ਤੇ ਸਾਡਾ ਵੀ ਪਿਆਰ ਤੁਹਾਡੇ ਨਾਲ ਬਣਿਆ ਰਹੇ ਤੇ ਤੁਹਾਡਾ ਵੀ ਸਾਡੇ ਨਾਲ, ਤੇ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹੀਏ ਤੇ ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਸੰਦ ਕਰਦੇ ਰਹੋ ਜੀ। ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਜੀ ਸਟਾਰਟ। ਹਾਂਜੀ, ਤੇ ਭੈਣੋ ਸਭ ਤੋਂ ਪਹਿਲਾਂ ਮੈਂ ਇੰਡਕਸ਼ਨ ਦੇ ਉੱਪਰ ਇਹ ਤਸਲਾ ਵੱਡਾ ਜਿਹੜਾ ਖੁੱਲ੍ਹਾ ਹੈ ਰੱਖ ਲਿਆ। ਤੁਸੀਂ ਗੈਸ ਉੱਪਰ ਰੱਖ ਲੈਣਾ ਜੀ, ਅੱਗ ਨੂੰ ਲੈਣਾ ਬਾਲ, ਤੇ ਇਸ ਤਰ੍ਹਾਂ ਤੁਸੀਂ ਖੁੱਲ੍ਹਾ ਭਾਂਡਾ ਰੱਖ ਲੈਣਾ। ਜੇ ਤੁਸੀਂ ਮਟਰ ਸਟੋਰ ਕਰਨੇ ਆ, ਤੁਸੀਂ ਸਟੋਰ ਵੀ ਭੈਣੋ ਕਰ ਕਰ ਸਕਦੀਆਂ ਜੇ, ਤੇ ਜੇ ਤੁਸੀਂ ਸਬਜ਼ੀ ਬਣਾਉਣੀ ਆ ਤਾਂ ਤੁਸੀਂ ਸਬਜ਼ੀ ਵੀ ਬਣਾ ਸਕਦੇ ਜੀ। ਤੇ ਮੈਂ ਇਸੇ ਟ੍ਰਿਕ ਦੇ ਨਾਲ ਪਹਿਲਾਂ ਵੀ ਮਟਰ ਜਿਹੜੇ ਆ ਆਪਣੇ ਸਟੋਰ ਕਰਕੇ ਦੇਖੋ ਰੱਖੇ ਹੋਏ ਆ ਕਿੰਨੇ ਸਾਰੇ। ਤੇ ਇਸ ਟ੍ਰਿਕ ਦੇ ਨਾਲ ਇਹ ਆ ਕਿ ਕੱਢਣੇ ਨਹੀਂ ਪੈਂਦੇ ਹੈਗੇ ਤੇ ਹੱਥ ਜਿਹੜੇ ਦੁਖਣ ਲੱਗ ਜਾਂਦੇ ਆ ਜ਼ਿਆਦਾ ਮਟਰ ਕੱਢਣ ਲਈ ਕਰਕੇ, ਜਿਹੜੇ ਫੇਰ ਰੱਖ ਲੈਂਦੇ ਆ। ਤੇ ਨਾਲੇ ਤੁਹਾਡੇ ਨਾਲ ਵੀ ਭੈਣੋ ਵੀਡੀਓ ਜਿਹੜੀ ਆ ਉਹ ਸਾਂਝੀ ਕਰ ਦਿੰਦੇ ਆ। ਤੇ ਭੈਣੋ ਮੈਂ ਸਭ ਤੋਂ ਪਹਿਲਾਂ ਇਹ ਤਸਲਾ ਵੱਡਾ ਸਾਰਾ ਜਿਹੜਾ ਰੱਖ ਲਿਆ ਜੀ, ਤੇ ਅੱਗ ਨੂੰ ਲੈਣਾ ਹੈ ਜੀ ਬਾਲ। ਠੀਕ ਹੈ ਜੀ, ਮੈਂ ਇੰਡਕਸ਼ਨ ਚਲਾ ਲਿਆ ਹੈ ਜੀ।
ਤੇ ਭੈਣੋ, ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾ ਲਿਆ ਜੀ ਪਾਣੀ। ਤੁਸੀਂ ਆਪਣੇ ਮਟਰਾਂ ਦੇ ਹਿਸਾਬ ਨਾਲ ਪਾਣੀ ਪਾ ਲੈਣਾ, ਜੇ ਤੁਸੀਂ ਸਟੋਰ ਕਰਨੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਜੇ। ਮੈਂ ਫਿਲਹਾਲ ਅਜੇ ਇੰਨੇ ਮਟਰ ਹੀ ਤੁਹਾਨੂੰ ਦਿਖਾਉਣ ਲੱਗੀ, ਇਸ ਕਰਕੇ ਮੈਂ ਪਾਣੀ ਜਿਹੜਾ ਇੱਕ ਗੜਵੀ ਲਿਆ ਜੀ ਤੇ ਮੈਂ ਇਹਦੇ ਵਿੱਚ ਹੋਰ ਪਾ ਦਾਂਗੀ, ਕਿਉਂਕਿ ਮਟਰਾਂ ਨੂੰ ਆਪਾਂ ਜਿਹੜਾ ਡਿਪ ਕਰਨਾ ਹੈ। ਹੁਣ ਤੁਸੀਂ ਦੇਖਦੇ ਹੋਣੇ ਕਿ ਮਟਰ ਜਿਹੜੇ ਉਹ ਗਰਮ ਹੋ ਜਾਣੇ ਛਿਲਕੇ ਸਣੇ, ਤਾਂ ਖਰਾਬ ਤਾਂ ਨਹੀਂ ਹੋਣਗੇ? ਬਿਲਕੁਲ ਨਹੀਂ ਜੀ। ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਕੀ ਕਰਨ ਲੱਗੇ ਹਾਂ। ਅਸੀਂ ਇਹ ਨਹੀਂ ਹੈ ਕਿ ਪਾਣੀ ਨੂੰ ਰਿੰਨ੍ਹਣਾ ਹੈ, ਪਾਣੀ ਨੂੰ ਬਹੁਤ ਜ਼ਿਆਦਾ ਬੋਇਲ ਕਰਵਾਉਣਾ, ਨਹੀਂ ਜੀ, ਬਿਲਕੁਲ ਨਹੀਂ। ਅਸੀਂ ਦੋ ਗੜਵੀਆਂ ਦੇ ਕਰੀਬ ਜਿਹੜਾ ਪਾਣੀ ਉਹ ਪਾ ਦਿੱਤਾ ਜੀ ਤੇ ਆਪਾਂ ਜਿਹੜਾ ਤਸਲਾ ਉੱਪਰ ਧਰ ਦਿੱਤਾ। ਇਸ ਪਾਣੀ ਨੂੰ ਭੈਣੋ ਅਸੀਂ ਰਿੰਨ੍ਹਣਾ ਨਹੀਂ ਆ, ਬੋਇਲ ਨਹੀਂ ਕਰਨਾ, ਇਹਨਾਂ ਨੂੰ ਅਸੀਂ ਗਾਲਣਾ ਨਹੀਂ ਹੈਗਾ। ਵਿੱਚ ਮਟਰ ਆਪਾਂ ਜਿਹੜੇ ਅੰਦਰ ਬਾਹਰ ਵਿੱਚ ਮਟਰ ਆ ਉਹ ਆਪਾਂ ਕੱਚੇ ਹੀ ਰੱਖਣੇ ਆ, ਠੀਕ ਹੈ ਜੀ। ਮਟਰਾਂ ਨੂੰ ਅਸੀਂ ਕੋਈ ਵੀ ਇਹ ਨਹੀਂ ਪਕਾਉਣਾ ਨਹੀਂ ਹੈਗਾ। ਤੁਹਾਨੂੰ ਮੈਂ ਦੱਸਦੀ ਹਾਂ, ਇਹਨਾਂ ਦੇ ਵਿੱਚ ਅਸੀਂ ਮਟਰ ਪਾ ਕੇ ਅੱਗ ਦੇ ਉੱਪਰ ਮੈਂ ਰਿੰਨਣ ਨਹੀਂ ਲੱਗੀ, ਜਸਟ ਮੈਂ ਅਜੇ ਪਾਣੀ ਗਰਮ ਕਰਦੀ ਪਈ ਹਾਂ। ਤੇ ਪਾਣੀ ਜਦੋਂ ਸਾਡਾ ਗਰਮ ਹੋ ਗਿਆ, ਬਸ ਅਸੀਂ ਇੰਨਾ ਪਾਣੀ ਗਰਮ ਕਰਨਾ ਕਿ ਨਾ ਤਾਂ ਉਹ ਕੋਸਾ ਹੋਵੇ ਤੇ ਨਾ ਉਹ ਬੁਲਬੁਲੇ ਮਾਰਦਾ ਹੋਵੇ। ਬਸ ਜਿੱਦਾਂ ਅਸੀਂ ਚਾਹ ਦਾ ਪਾਣੀ ਗਰਮ ਕਰਦੇ ਹਾਂ ਨਾ ਕਿ ਥੋੜ੍ਹਾ ਰਿੱਝ ਜਾਂਦਾ ਪਾਣੀ, ਗਰਮ ਹੋ ਜਾਂਦਾ, ਹੱਥ ਜਿਹੜਾ ਥੋੜ੍ਹਾ ਡਿੱਪ ਕਰਨ ਤੇ ਬਹੁਤ ਜ਼ਿਆਦਾ ਗਰਮ ਹੱਥ ਨੂੰ ਲੱਗੇ ਪਾਣੀ, ਓਨਾ ਅਸੀਂ ਪਾਣੀ ਗਰਮ ਕਰ ਲੈਣਾ। ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ, ਵੀਡੀਓ ਨੂੰ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਸਾਡਾ ਵੀ ਹੌਸਲਾ ਵੱਧ ਸਕੇ। ਤੇ ਅੱਜ ਨਵਾਂ ਸਾਲ ਹੈ ਜੀ ਤੇ ਨਵੇਂ ਸਾਲ ਤੇ ਅਸੀਂ ਵੀਡੀਓ ਲੈ ਕੇ ਆਏ ਹਾਂ ਜੀ। ਸਾਡੇ ਨਵੇਂ ਸਾਲ ਦੀ ਪਹਿਲੀ ਵੀਡੀਓ ਹੈ ਜੀ ਇਹ, ਤੇ ਤੁਸੀਂ ਸਾਰਿਆਂ ਨੇ ਪਿਆਰ ਜ਼ਰੂਰ ਦੇਣਾ ਹੈ ਜੀ। ਤੇ ਚਲੋ ਜੀ, ਪੰਜ ਮਿੰਟ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ। ਪਾਣੀ ਅਸੀਂ ਗਰਮ ਕਰ, ਆ ਦੇਖੋ ਜੀ ਹੱਥ ਪੈ ਰਿਹਾ, ਇਹਦਾ ਮਤਲਬ ਇਹ ਪਾਣੀ ਕੋਸਾ ਹੈ, ਇੰਨਾ ਨਹੀਂ, ਇਹ ਤੋਂ ਵੱਧ ਕਰਾਂਗੇ, ਠੀਕ ਹੈ। ਹਾਂਜੀ, ਤੇ ਭੈਣੋ ਦੇਖੋ ਹੁਣ ਪਾਣੀ ਜਿਹੜਾ ਸਾਡਾ ਕਾਫੀ ਗਰਮ ਹੋ ਗਿਆ ਕਿ ਸਾਡੇ ਹੱਥ ਨੂੰ ਜਿਹੜਾ ਗਰਮ ਪਾਣੀ ਆ ਉਹ ਲੱਗਦਾ ਪਿਆ। ਹਾਂਜੀ, ਤੇ ਭੈਣੋ ਹੁਣ ਮੈਂ ਕੀ ਕਰਨ ਲੱਗੀ, ਬਹੁਤ ਗਰਮ ਪਾਣੀ ਹੈ, ਇਹਦੇ ਵਿੱਚ ਮੈਂ ਸਾਰੇ ਜਿਹੜੇ ਮਟਰ ਹੈ ਇਸ ਤਰ੍ਹਾਂ ਪਾ ਦੇਵਾਂਗੀ। ਦੇਖੋ ਜੀ, ਤੁਸੀਂ ਵੇਖ ਸਕਦੇ ਹੋ ਅਸੀਂ ਸਾਰੇ ਮਟਰ ਜਿਹੜੇ ਇਹਦੇ ਵਿੱਚ ਪਾ ਦਿੱਤੇ ਆ। ਤੇ ਮਟਰ ਜਿਹੜੇ ਆ ਸਾਡੇ ਚੰਗੀ ਤਰ੍ਹਾਂ, ਤੇ ਜਿਹੜੇ ਭੈਣੋ ਮਟਰ ਆ ਸਾਡੇ ਚੰਗੀ ਤਰ੍ਹਾਂ ਉਹ ਡਿੱਪ ਹੋਣੇ ਚਾਹੀਦੇ ਆ, ਦੇਖੋ, ਠੀਕ ਹੈ ਜੀ। ਹੁਣ ਮੈਂ ਕੀ ਕਰਾਂਗੀ, ਇਹਦੇ ਵਿੱਚ ਜੇ ਤੁਸੀਂ ਕੁਛ ਨਹੀਂ ਪਾਣਾ ਤਾਂ ਤਾਂ ਵੀ ਕੋਈ ਚੱਕਰ ਨਹੀਂ, ਜੇ ਤੁਹਾਡੇ ਕੋਲ ਮਿੱਠਾ ਸੋਡਾ ਹੈਗਾ ਤੇ ਤੁਸੀਂ ਚੁਟਕੀ ਕੁ ਪਾ ਦਿਓ। ਉਹਦੇ ਨਾਲ ਕੀ ਹੋਊਗਾ, ਜਿਹੜੇ ਇਹਦੇ ਮਟਰਾਂ ਦੇ ਛਿੱਲੜ ਨੇ ਉਹ ਇੱਕਦਮ ਸੌਫਟ ਹੋ ਜਾਣਗੇ। ਤੇ ਜੇ ਨਹੀਂ ਹੈਗਾ ਤਾਂ ਕੋਈ ਚੱਕਰ ਵੀ ਨਹੀਂ ਹੈ ਕਿ ਪਾਣਾ ਹੀ ਪਾਣਾ, ਤੁਸੀਂ ਇਹਨੂੰ ਸਕਿੱਪ ਕਰ ਸਕਦੇ ਹੋ। ਕੱਲਾ ਤੁਹਾਡੇ ਪਾਣੀ ਨੇ ਹੀ ਇਹਨੂੰ ਕਰ ਦੇਣਾ ਹੈ, ਠੀਕ ਹੈ ਜੀ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਹ ਪਾਉਣਾ ਹੀ ਪਾਉਣਾ, ਜੇ ਹੈਗਾ ਤੇ ਪਾ ਲਓ ਚੁਟਕੀ ਕੁ। ਉਹਦੇ ਨਾਲ ਕੀ ਹੋਊਗਾ, ਜਿਹੜੇ ਮਟਰਾਂ ਦੇ ਦਾਣੇ ਆ ਉਹ ਸੌਖੇ ਨਿਕਲ ਜਾਣਗੇ ਤੇ ਸਾਰੇ ਛਿੱਲੜ ਜਿਹੜੇ ਉਹ ਅਲੱਗ ਹੋ ਜਾਣਗੇ। ਤੇ ਮੈਂ ਤੁਹਾਨੂੰ ਮਟਰਾਂ ਦੇ ਦਾਣੇ ਕੱਢ ਕੇ ਵੀ ਦਿਖਾਵਾਂਗੀ, ਇਹ ਨਹੀਂ ਹੈਗਾ ਕਿ ਕੋਈ ਫੇਕ ਆ। ਬਸ ਹੁਣ ਪੰਜ ਮਿੰਟ ਵਾਸਤੇ ਆਪਾਂ ਇਹਨੂੰ ਢੱਕ ਦੇਵਾਂਗੇ। ਤੇ ਟ੍ਰਿਕ ਤੁਸੀਂ ਉਦੋਂ ਕਰ ਸਕਦੇ ਹੋ ਜੀ ਜਦੋਂ ਤੁਸੀਂ ਆਪਣੇ ਘਰ ਦੀ ਸਫਾਈ ਕਰਦੇ ਪਏ ਹੋ, ਤਾਂ ਤੁਸੀਂ ਜਦੋਂ ਝਾੜੂ ਲਗਾ ਰਹੇ ਹੋ, ਪਾਣੀ ਨੂੰ ਉੱਪਰ ਗਰਮ ਰੱਖ ਸਕਦੇ ਹੋ ਤੇ ਤੁਸੀਂ ਇਸ ਤਰ੍ਹਾਂ ਡਿਪ ਕਰਕੇ ਢੱਕ ਕੇ ਹੁਣ ਤੁਸੀਂ ਆਪਣੇ ਘਰ 'ਚ ਜਿੰਨੀ ਮਰਜ਼ੀ ਸਫਾਈ ਕਰੋ, ਪੋਚੇ ਲਗਾਓ, ਭਾਂਡੇ ਮਾਂਜੋ, ਆਟਾ ਗੁੰਨੋ, ਜੋ ਮਰਜ਼ੀ ਕਰੋ। ਇਹਦੀ ਸਿਰਦਰਦੀ ਤੁਹਾਨੂੰ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ ਕਿ ਹਾਏ ਹਾਲੇ ਤਾਂ ਮੈਂ ਮਟਰ ਕੱਢਣੇ ਨੇ। ਤੇ ਭੈਣੋ, ਇਹ ਚੀਜ਼ ਨਹੀਂ ਸੋਚਣੀ ਹੈਗੀ ਕਿ ਹਲੇ ਬੈਠ ਕੇ ਪਹਿਲਾਂ ਮੈਂ ਮਟਰ ਕੱਢੂੰਗੀ, ਬੈਠਣ ਦੀ ਜ਼ਰੂਰਤ ਹੀ ਨਹੀਂ ਆ। ਮਟਰ ਬਸ ਹੁਣੇ ਚੁਟਕੀਆਂ 'ਚ ਹੀ ਤੁਹਾਡੇ ਨਿਕਲ ਜਾਣੇ ਆ। ਉਨੀ ਦੇਰ ਤੁਸੀਂ ਆਪਣੇ ਘਰ ਦੇ ਜਿੰਨੇ ਮਰਜ਼ੀ ਕੰਮ ਕਰ ਸਕਦੀਆਂ ਜੀ। ਠੀਕ ਹੈ ਜੀ। ਕੋਈ ਹਾਂਜੀ, ਤੇ ਭੈਣੋ, ਪੰਜ ਛੇ ਮਿੰਟ ਹੋ ਗਿਆ ਸਾਨੂੰ ਇਹਨੂੰ ਰੱਖਿਆ ਨੂੰ, ਤੇ ਹੁਣ ਦੇਖਦੇ ਹਾਂ ਜੀ ਸਾਡੇ ਮਟਰ ਛਿੱਲੇ ਜਾਂਦੇ ਆ ਜਾਂ ਨਹੀਂ। ਹਾਂਜੀ, ਤੇ ਭੈਣੋ, ਜਿੰਨੇ ਵੀ ਇਹ ਮਟਰ ਆਪਾਂ ਪਾਏ ਸੀ ਪਾਣੀ 'ਚ, ਸਾਰੇ ਕੱਢਾਂਗੇ ਤੇ ਇਹ ਕੱਢ ਕੇ ਤੇ ਮੈਂ ਤੁਹਾਨੂੰ ਦਿਖਾਉਣੀ ਆ ਜੀ। ਆ ਦੇਖੋ। ਹਾਂਜੀ, ਤੇ ਭੈਣੋ, ਤੁਸੀਂ ਦੇਖ ਸਕਦੇ ਆ ਹਲੇ ਰਹਿੰਦੇ ਆ ਮਟਰ ਆਪਣੇ ਕੱਢਣ ਵਾਲੇ, ਇੰਨੇ ਕੁ ਮੈਂ ਤੁਹਾਨੂੰ ਦਿਖਾਉਣੀ ਆ ਪਹਿਲਾਂ। ਤੇ ਦੇਖਿਓ, ਹੁਣ ਆਪਾਂ ਇਹਨਾਂ ਨੂੰ ਕੋਈ ਹੱਥ ਨਹੀਂ ਲਗਾਉਣਾ, ਜਸਟ ਆਪਾਂ ਇੱਦਾਂ ਕਰਨਾ ਸਿਰਫ, ਤੇ ਸਾਡਾ ਦਾਣੇ ਜਿਹੜੇ ਉਹ ਬਾਹਰ ਆਈ ਜਾਣੇ। ਬਸ ਆਪਾਂ ਹੁਣ ਇਹ ਆਪਣੇ ਬੱਚੇ ਨੂੰ ਵੀ ਕਹਿ ਸਕਦੇ ਹਾਂ ਜੀ। ਹਾਂਜੀ ਜੀ, ਤੁਸੀਂ ਵੇਖ ਸਕਦੇ ਆ ਕਿੰਨੀ ਆਸਾਨ ਤਰੀਕੇ ਦੇ ਨਾਲ ਸਾਡੇ ਦਾਣੇ ਜਿਹੜੇ ਉਹ ਨਿਕਲਦੇ ਪਏ ਆ। ਇੱਕ ਹੱਥ ਦੀ ਮਦਦ ਦੇ ਨਾਲ ਹੀ ਨਿਕਲਦੇ ਪਏ, ਦੂਸਰੇ ਹੱਥ ਦੀ ਜ਼ਰੂਰਤ ਵੀ ਨਹੀਂ ਪੈ ਰਹੀ। ਤੁਹਾਨੂੰ ਸਿਰਫ ਇਹਨੂੰ ਪ੍ਰੈਸ ਕਰਨ ਦੀ ਲੋੜ ਆ ਮਾੜਾ ਜਿਹਾ, ਇੱਦਾਂ ਤੁਸੀਂ ਪ੍ਰੈਸ ਕਰਨਾ, ਦਾਣੇ ਸਾਰੇ ਦੇਖੋ ਜੀ ਬਾਹਰ ਆ ਗਏ ਨੇ। ਕੋਈ ਜ਼ਰੂਰਤ ਨਹੀਂ ਆ, ਕੋਈ ਹੱਥਾਂ ਦਾ ਜ਼ੋਰ ਨਹੀਂ ਲੱਗਣਾ ਹੈਗਾ। ਤੇ ਇੱਦਾਂ ਭੈਣੋ ਤੁਸੀਂ ਢੇਰ ਸਾਰੇ ਜਿਹੜੇ ਦਾਣੇ ਆ ਇਹਨਾਂ ਨੂੰ ਜੀ। ਤੇ ਭੈਣੋ ਦੇਖੋ, ਕੋਈ ਟਾਈਮ ਨਹੀਂ ਲੱਗਦਾ ਪਿਆ, ਇੱਕਦਮ ਮਟਰਾਂ ਦੇ ਦਾਣੇ ਕਿੰਨੇ ਸਾਰੇ ਜਿਹੜੇ ਆ ਉਹ ਨਿਕਲ ਕੇ ਬਾਹਰ ਤਿਆਰ ਹੋ ਗਏ। ਤੇ ਲਓ ਜੀ, ਪਾਈ ਜਾਓ ਤੁਸੀਂ। ਤੇ ਦਾਣੇ ਜਿਹੜੇ ਆ ਨਾ ਉਹ ਅਸੀਂ ਮਤਲਬ ਸਖਤ ਹੀ ਰੱਖਣੇ ਆ। ਦੇਖੋ, ਇਹ ਨਹੀਂ ਹੈਗਾ ਕਿ ਅਸੀਂ ਇੱਕਦਮ ਜਿਹੜੇ ਸੌਫਟ ਜਿਹੇ ਦਾਣੇ ਕਰਤੇ ਆ, ਨਹੀਂ, ਕਿਉਂਕਿ ਆਪਾਂ ਇਹ ਸਟੋਰ ਕਰਨੇ ਆ। ਤੇ ਜੇ ਤੁਸੀਂ ਹੁਣ ਇਹ ਸਬਜ਼ੀ ਬਣਾਉਣੀ ਆ ਤੇ ਫਿਰ ਤੁਸੀਂ ਵੱਧ ਵੀ ਇਹਨੂੰ ਕਰ ਸਕਦੇ ਹੋ। ਫਿਰ ਹੋਰ ਅਵਲ ਤੇ ਇਸ ਤੋਂ ਵੱਧ ਆਸਾਨੀ ਕੀ ਹੋਊਗੀ? ਦੇਖੋ, ਆਪੇ ਡਿੱਗਦੇ ਹੀ ਜਾ ਰਹੇ ਨੇ, ਇੰਨੇ ਪੋਲੇ ਹੋ ਗਏ ਆ, ਕਿਉਂਕਿ ਇਹ ਛਿੱਲੜ ਜਿਹੜੇ ਆ ਇੱਕਦਮ ਪੋਲੇ ਹੋ ਗਏ ਆ। ਤੇ ਜ਼ਰੂਰੀ ਨਹੀਂ ਹੈ ਤੁਸੀਂ ਭੈਣੋ ਸੋਡਾ ਪਾਉਣਾ ਹੀ ਪਾਉਣਾ ਆ, ਤੇ ਤੁਸੀਂ ਸੋਡੇ ਤੋਂ ਬਿਨਾਂ ਵੀ ਜਿਹੜੇ ਇਹ ਦਾਣੇ ਆ ਕੱਢ ਸਕਦੇ ਜੀ। ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਇੱਕ ਮਿੰਟ ਦੇ ਵਿੱਚ ਇਹ ਜਿਹੜੇ ਦਾਣੇ ਆ ਉਹ ਨਿਕਲ ਕੇ ਤਿਆਰ ਹੋ ਜਾਂਦੇ ਆ। ਦੇਖੋ ਜੀ, ਛਿੱਕੜ ਅਸੀਂ ਇੱਧਰ ਕਰ ਲਿਆ ਤੇ ਦਾਣੇ ਅਸੀਂ ਇੱਧਰ ਕੱਢ ਰਹੇ ਆ। ਤੇ ਇਸੇ ਤਰੀਕੇ ਦੇ ਨਾਲ ਮੈਂ ਸਟੋਰ ਕਰਦੀ ਹੁੰਦੀ ਆ, ਕਿਉਂਕਿ ਮੇਰੇ ਕੋਲ ਬੱਚਿਆਂ ਦੇ ਨਾਲ ਜਿਹੜਾ ਟਾਈਮ ਉਹ ਬਹੁਤ ਘੱਟ ਹੁੰਦਾ। ਤੇ ਬੱਚੇ ਜਿਹੜੇ ਜਲਦੀ, ਤੁਹਾਨੂੰ ਪਤਾ, ਨਿੱਕੇ ਨਿੱਕੀ ਜਿਹੜੀ ਗੁੱਡੀਆ ਮੇਰੀ ਉਸੇ ਵੇਲੇ ਰੋਣ ਲੱਗ ਜਾਂਦੀ ਆ, ਤੇ ਉਹਦੇ ਲਾਗੇ ਕੰਮ ਕਰਨਾ ਮੈਨੂੰ ਬਹੁਤ ਔਖਾ ਲੱਗਦਾ। ਤੇ ਕਿਚਨ ਦੇ ਵਿੱਚ ਹੀ ਮੈਂ ਨਿਬੇੜ ਲੈਂਦੀ ਹੁੰਦੀ ਆ। ਬੈਠ ਕੇ ਮੈਂ ਕਦੀ ਵੀ ਦਾਣੇ ਜਿਹੜੇ ਆ ਉਹ ਨਹੀਂ ਕੱਢੇ, ਕਿਉਂਕਿ ਉਹ ਮੈਨੂੰ ਖਲਾਰਾ ਜਿਹਾ ਬਹੁਤ ਲੱਗਦਾ ਹੈ। ਤੇ ਦੇਖੋ ਜੀ, ਇਸ ਤਰ੍ਹਾਂ ਝੱਟ ਪੱਟ ਆਪਾਂ ਜਿਹੜੇ ਦਾਣੇ ਆ ਉਹ ਕੱਢ ਲਏ ਆ, ਕੋਈ ਟਾਈਮ ਨਹੀਂ ਲੱਗ ਰਿਹਾ। ਐਦਾਂ ਹੈ ਛਿਲਕਾ ਜਿਹੜਾ ਪੋਲਾ ਹੋ ਗਿਆ ਤੇ ਤੁਹਾਡਾ ਬੱਚਾ ਵੀ ਇਹ ਦਾਣੇ ਜਿਹੜੇ ਆ ਕੱਢ ਸਕਦਾ। ਤੇ ਵੇਖੋ ਤੁਸੀਂ ਢੇਰ ਸਾਰੇ, ਭਾਵੇਂ ਤੁਸੀਂ ਪੰਜ ਕਿਲੋ ਮਟਰਾਂ ਦੇ ਦਾਣੇ ਜਿਹੜੇ ਉਹ ਕੱਢ ਲਓ, ਨਹੀਂ ਤਾਂ ਸਾਨੂੰ ਕਿਲੋ ਮਟਰਾਂ ਦੇ ਦਾਣੇ ਵੀ ਔਖੇ ਲੱਗਦੇ ਆ। ਤੇ ਇਸ ਤਰੀਕੇ ਦੇ ਨਾਲ ਤੁਸੀਂ ਪੰਜ ਦਸ ਕਿਲੋ ਮਟਰਾਂ ਦੇ ਦਾਣੇ ਕੱਢ ਸਕਦੇ ਹੋ। ਦੇਖੋ ਮੈਂ ਕਿੰਨੇ ਸਟੋਰ ਕਰ ਕਰਕੇ ਇਸ ਤਰ੍ਹਾਂ ਰੱਖੀ ਜਾ ਰਹੀ ਹਾਂ।
ਤੇ ਬਸ ਜੀ, ਤੇ ਇਹਨੂੰ ਆਪਾਂ ਲੌਂਗ ਟਾਈਮ ਸਟੋਰ ਕਿੱਦਾਂ ਕਰਨਾ, ਮੈਂ ਤੁਹਾਨੂੰ ਉਹ ਵੀ ਜ਼ਰੂਰ ਦੱਸੂੰਗੀ ਜੀ। ਜਿਵੇਂ ਅਸੀਂ ਨੈਕਸਟ ਸੀਜ਼ਨ ਵਾਸਤੇ ਇਹਨਾਂ ਨੂੰ ਰੱਖਣਾ, ਉਹ ਵੀ ਆਪਾਂ ਦੱਸਾਂਗੇ। ਦੇਖੋ, ਇੰਨੇ ਪੋਲੇ ਹੋ ਗਏ ਆ ਕਿ ਇੱਕਦਮ ਮਾੜਾ ਜਿਹਾ ਹੱਥ ਲਾਉਣ ਤੇ ਆਹ ਦੇਖੋ, ਇਹ ਨਿਕਲਦੇ ਜਾ ਰਹੇ ਆ ਦਾਣੇ। ਤੇ ਬਹੁਤ ਵਧੀਆ ਟ੍ਰਿਕ ਆ ਜੀ ਇਹ, ਮੈਨੂੰ ਤੇ ਬੜੀ ਵਧੀਆ ਲੱਗਦੀ ਆ। ਕੋਈ ਟਾਈਮ ਵੇਸਟ ਨਹੀਂ ਹੈਗਾ, ਬਸ ਪਾਣੀ ਗਰਮ ਕਰੋ ਤੇ ਵਿੱਚ ਪਾ ਕੇ ਪੰਜ ਮਿੰਟ ਰੱਖ ਦਿਓ ਤੇ ਉਸ ਤੋਂ ਬਾਅਦ ਆ ਤੁਸੀਂ ਆਪਣਾ ਜਿਹੜਾ ਮਰਜ਼ੀ ਕੰਮ ਕਰਦੇ ਰਹੋ। ਤੇ ਜਦੋਂ ਤੁਹਾਡੇ ਕੋਲ ਟਾਈਮ ਲੱਗੇ ਤੇ ਬਸ ਇਸ ਤਰ੍ਹਾਂ ਆ ਕੇ ਦੋ ਮਿੰਟ ਦੇ ਵਿੱਚ ਆਪਣੇ ਦਾਣੇ ਜਿਹੜੇ ਆ ਤੁਸੀਂ ਕੱਢ ਸਕਦੇ ਹੋ। ਤਾਂ ਆਪਾਂ ਗੱਲਾਂ ਕਰਦਿਆਂ ਕਰਦਿਆਂ ਵੇਖੋ ਦਾਣੇ ਜਿਹੜੇ ਆ ਉਹ ਕੱਢ ਲਏ ਆ ਤੇ ਇੱਕ ਸੈਕਿੰਡ ਤੋਂ ਪਹਿਲਾਂ ਦਾਣੇ ਜਿਹੜੇ ਨਿਕਲ ਗਏ ਆ, ਨਹੀਂ ਤਾਂ ਬਹੁਤ ਟਾਈਮ ਲੱਗ ਜਾ ਲੱਗਦਾ ਜੀ, ਹੱਥ ਦਰਦ ਹੋਣ ਲੱਗ ਜਾਂਦਾ। ਇਵੇਂ ਮੈਨੂੰ ਕੋਈ ਪ੍ਰੋਬਲਮ ਜਿਹੜੀ ਆ ਨਹੀਂ ਆਉਂਦੀ ਤੇ ਦਾਣੇ ਜਿਹੜੇ ਇੱਕਦਮ ਨਿਕਲ ਜਾਂਦੇ ਆ। ਦੇਖੋ ਜੀ, ਬਸ ਇਸ ਤਰ੍ਹਾਂ ਕਰਨਾ ਜੀ। ਆ ਦੇਖੋ ਮਟਰਾਂ ਦਾ ਦਾਣਾ, ਉਸੇ ਵੇਲੇ ਮਟਰ ਇੱਕ ਸਾਈਡ ਤੇ ਹੋਈ ਜਾਂਦੇ ਆ ਤੇ ਛਿੱਲੜ ਇੱਕ ਸਾਈਡ ਤੇ ਹੋਈ ਜਾਂਦੇ ਆ, ਕਿਉਂਕਿ ਦਾਣੇ ਜਿਹੜੇ ਆ, ਆ ਦੇਖੋ ਬਹੁਤ ਜ਼ਿਆਦਾ ਸੌਫਟ ਹੋ ਗਿਆ ਇਹਦਾ। ਤੇ ਆਪਾਂ ਖੜੇ ਖੜੇ ਕਿਚਨ ਦੇ ਵਿੱਚ ਇਹ ਚੀਜ਼ ਜਿਹੜੀ ਆ ਕਰ ਸਕਦੇ ਆ। ਦੇਖੋ ਜੀ, ਕੋਈ ਖਲਾਰਾ ਨਹੀਂ ਆ ਤੇ ਕੋਈ ਵੀ ਝੰਜਟ ਨਹੀਂ ਆ, ਕੋਈ ਵੀ ਮਿਹਨਤ ਨਹੀਂ ਆ। ਬਸ ਪੰਜ ਦਸ ਮਿੰਟ ਦੇ ਵਿੱਚ ਤੁਸੀਂ ਭਾਵੇਂ ਪੰਜ ਕਿਲੋ ਮਟਰ ਇਸ ਤਰ੍ਹਾਂ ਕੱਢ ਲਓ ਤੇ ਜੇ ਕੋਈ ਨਾਲ ਹੈਲਪ ਵਾਲਾ ਹੈਗਾ ਤਾਂ ਫਿਰ ਤਾਂ ਬਹੁਤਾ ਹੀ ਸੌਖਾ ਆ ਜੀ। ਬਸ ਇਸ ਤਰ੍ਹਾਂ ਪ੍ਰੈਸ ਕਰੀ ਜਾਣਾ ਆ ਤੇ ਦਾਣੇ ਬਾਹਰ ਆਈ ਜਾਣੇ ਆ, ਦੇਖ ਸਕਦੇ ਆ ਤੁਸੀਂ। ਬਸ ਇਸ ਤਰ੍ਹਾਂ ਤੁਸੀਂ ਮਸਲੋ, ਮਸਲ ਵੀ ਸਕਦੇ ਹੋ। ਲਓ ਜੀ, ਜੇ ਤੁਸੀਂ ਬਿਲਕੁਲ ਹੀ ਚਾਹੁੰਦੇ ਹੋ ਕਿ ਟਾਈਮ ਲੱਗੇ ਹੀ ਨਾ, ਬਸ ਇਸ ਤਰ੍ਹਾਂ ਮਸਲੀ ਜਾਓ। ਦੇਖੋ ਜੀ, ਦਾਣੇ ਸਾਡੇ ਬਸ ਬਾਹਰ ਆਈ ਜਾਣ ਡੇ ਨੇ ਤੇ ਸਾਡੇ ਮਟਰ ਵੇਖੋ ਕਿੰਨੇ ਜ਼ਿਆਦਾ ਜਿਹੜੇ ਆ ਉਹ ਸਟੋਰ ਹੋ ਗਏ ਗੱਲਾਂ ਕਰਦਿਆਂ ਕਰਦਿਆਂ ਹੀ ਤੁਹਾਡੇ ਨਾਲ। ਤੇ ਭੈਣੋ, ਇਹ ਵਾਲੀ ਟ੍ਰਿਕ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਜੇ ਤੁਹਾਨੂੰ ਵਧੀਆ ਲੱਗੀ ਆ, ਥੋੜ੍ਹੀ ਜਿਹੀ ਵੀ ਵਧੀਆ ਲੱਗੀ ਆ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦੇਖੋ ਅਸੀਂ ਝਟਪਟ ਕਿੰਨੇ ਜ਼ਿਆਦਾ ਜਿਹੜੇ ਦਾਣੇ ਆ ਉਹ ਕੱਢ ਲਏ ਆ ਜੀ। ਇਸ ਟ੍ਰਿਕ ਦੇ ਨਾਲ ਮੈਂ ਜਿਹੜੇ ਮੇਰੇ ਬਾਕੀ ਮਟਰ ਪਏ ਨੇ ਮੈਂ ਉਹ ਵੀ ਕੱਢ ਲਾਂਗੀ ਤੇ ਜਦੋਂ ਮੇਰੇ ਕੋਲ ਫ੍ਰੀ ਦਿਨ ਦੇ ਵਿੱਚ ਟਾਈਮ ਹੋਇਆ ਤਾਂ ਮੈਂ ਉਦੋਂ ਜਿੰਨੇ ਵੀ ਮਟਰ ਆਏ ਨੇ ਖੇਤਾਂ ਦੇ ਵਿੱਚੋਂ ਮੈਂ ਸਾਰੇ ਸਟੋਰ ਕਰਕੇ ਰੱਖ ਲੈਣੇ ਜੀ, ਕਿਉਂਕਿ ਬਾਅਦ ਵਿੱਚ ਤੁਹਾਨੂੰ ਪਤਾ ਹੈ ਕਿ ਮਟਰ ਜਿਹੜੇ ਆ ਉਹ ਹੁਣ ਖੇਤਾਂ ਦੇ ਵਿੱਚੋਂ ਵੀ ਆਉਣੇ ਬੰਦ ਹੋ ਜਾਣੇ ਬਾਅਦ ਵਿੱਚ। ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਇਹਨਾਂ ਨੂੰ ਆਪਾਂ ਸਟੋਰ ਕਿਵੇਂ ਕਰ ਸਕਦੇ ਹਾਂ ਲੌਂਗ ਟਾਈਮ, ਤੁਹਾਨੂੰ ਮੈਂ ਉਹ ਵੀ ਦੱਸੂੰਗੀ ਜੀ। ਦੇਖੋ ਜੀ, ਕਿੰਨੇ ਵਾਰ ਦੋ ਟਾਈਮ, ਦੋ ਤਿੰਨ ਟਾਈਮ ਦੀ ਸਬਜ਼ੀ ਜੋਗੇ ਮੈਂ ਮਟਰ ਕੱਢ ਵੀ ਲਏ ਨੇ। ਹੁਣ ਤੁਸੀਂ ਭਾਵੇਂ ਇਹਨਾਂ ਦੇ ਚੌਲ ਬਣਾਵੋ, ਭਾਵੇਂ ਮਿਕਸ ਸਬਜ਼ੀ ਬਣਾਵੋ, ਭਾਵੇਂ ਆਲੂ ਮਟਰ ਬਣਾਓ ਤੇ ਭਾਵੇਂ ਮਟਰ ਪਨੀਰ ਬਣਾਓ। ਤੇ ਜੇ ਕੋਈ ਗੈਸਟ ਤੁਹਾਡਾ ਅਚਾਨਕ ਵੀ ਆ ਜਾਂਦਾ ਤੇ ਮਟਰ ਸਾਡੇ ਕੋਲ ਕੱਢੇ ਆ ਤੇ ਬਸ ਜੀ ਜਾਂ ਪਨੀਰ ਪਾ ਲਓ ਜਾਂ ਆਲੂ ਪਾ ਲਓ, ਠੀਕ ਹੈ ਜੀ, ਬਸ ਸਬਜ਼ੀ ਤਿਆਰ ਹੈ ਜੀ, ਕੋਈ ਟੈਨਸ਼ਨ ਦੀ ਲੋੜ ਹੀ ਨਹੀਂ ਆ। ਤੇ ਲਸਣ ਦੀ ਵੀਡੀਓ ਆਪਾਂ ਭੈਣੋ ਪਹਿਲਾਂ ਵੀ ਪਾਈ ਹੋਈ ਆ, ਲਸਣ ਵੀ ਸਾਡਾ ਤਿਆਰ ਆ ਤੇ ਮੈਂ ਲਸਣ ਤੁਹਾਨੂੰ ਉਸ ਦਿਨ ਦਿਖਾਇਆ ਵੀ ਸੀਗਾ ਤੇ ਹਾਲੇ ਵੀ ਮੇਰੇ ਕੋਲ ਦੇਖੋ ਲਸਣ ਪਿਆ ਹੋਇਆ।
ਤੇ ਇਸੇ ਕਟੋਰੀ ਦੇ ਵਿੱਚ ਹੀ ਮੈਂ ਸਟੋਰ ਕਰਕੇ ਤੁਹਾਨੂੰ ਦਿਖਾਇਆ ਸੀ। ਜਰੂਰ ਵੀਡੀਓ ਨੂੰ ਦੇਖ ਲਿਓ। ਲਸਣ ਵੀ ਸਾਡਾ ਤਿਆਰ ਪਿਆ ਹੈ, ਮਟਰ ਵੀ ਸਾਡੇ ਕੱਢੇ ਪਏ ਨੇ, ਸਾਨੂੰ ਕੋਈ ਟੈਨਸ਼ਨ ਨਹੀਂ ਹੈ। ਅਸੀਂ ਦੋ ਆਲੂ ਵਿੱਚ ਪਾਵਾਂਗੇ ਤਾਂ ਸਬਜ਼ੀ ਬਣਾ ਲਾਂਗੇ ਜਾਂ ਥੋੜਾ ਜਿਹਾ ਪਨੀਰ ਪਾ ਲਾਂਗੇ ਤੇ ਸਬਜ਼ੀ ਸਾਡੀ ਤਿਆਰ ਹੈ ਜੀ। ਦੇਖੋ ਜੀ, ਕੰਮ ਨੂੰ ਆਸਾਨ ਕਰ ਲਿਆ ਕਰੋ, ਸੌਖਾ ਕਰ ਲਿਆ ਕਰੋ। ਜੇ ਨਹੀਂ ਕੋਈ ਹੈਲਪ ਵਾਲਾ ਹੈਗਾ ਤੇ ਸਾਰਾ ਦਿਨ ਐਵੇਂ ਖਪਣ ਦੀ ਜ਼ਰੂਰਤ ਨਹੀਂ ਹੈਗੀ। ਛੋਟੀਆਂ ਛੋਟੀਆਂ ਟ੍ਰਿਕਸ ਦੇ ਨਾਲ ਤੁਸੀਂ ਆਪਣੀ ਮਦਦ ਖੁਦ ਕਰ ਸਕਦੀਆਂ ਹੋ ਭੈਣੋ। ਤੇ ਇਹ ਟ੍ਰਿਕਸ ਤੁਸੀਂ ਕਿੱਥੋਂ ਜਾਣਨੀਆਂ ਨੇ? Gurtaj kaur ਚੈਨਲ ਤੋਂ। ਤੇ ਤੁਸੀਂ ਇਸ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਤੇ ਸਬਸਕ੍ਰਾਈਬ ਜਲਦੀ ਜਲਦੀ ਕਰ ਲਓ ਤਾਂ ਜੋ ਤੁਹਾਨੂੰ ਮੇਰੀਆਂ ਵੀਡੀਓ ਸਾਢੇ ਗਿਆਰਾਂ ਵਜੇ ਰੋਜ਼ ਡੇਲੀ ਮਿਲ ਸਕਣ ਜੀ। ਠੀਕ ਹੈ, ਤਾਂ ਜ਼ਰੂਰ ਕਮੈਂਟ ਦੇ ਵਿੱਚ ਮੈਨੂੰ ਦੱਸ ਸਕਦੇ ਆ ਆਪਾਂ ਜੋ ਹੋਰ ਵੀ ਭੈਣਾਂ ਦੇ ਨਾਲ ਸਾਂਝੀ ਕਰ ਸਕੀਏ ਜੀ। ਠੀਕ ਹੈ ਜੀ, ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।